ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਚੌਵੀ ਅੱਸੂ ਸ਼ਹਿਨਸ਼ਾਹੀ ਸੰਮਤ ਇੱਕ, ਕ੍ਰਿਸ਼ਨ ਸਿੰਘ ਦੇ ਗ੍ਰਹਿ ਅੱਲੜ ਪਿੰਡੀ। ਸਿੰਘਾਸਨ ਕਹੇ ਸਿੰਘਾਸਨ ਕਹੇ ਮੈਂ ਕਦੇ ਨਾ ਵੇਲਾ, ਖਾਲੀ ਸੇਜ ਨਾ ਕੋਈ ਵਿਖਾਈਆ। ਮੇਰਾ ਉਸਦੇ ਨਾਲ ਹੋਇਆ ਮੇਲਾ, ਮੇਰਾ ਉਸਦੇ ਨਾਲ ਹੋਇਆ ਮੇਲਾ, ਜੋ ਜੋਤੀ ਸ਼ਬਦੀ ਧਾਰ ਬੇਪਰਵਾਹੀਆ। ਜਿਸ ਦਾ ਗੋਬਿੰਦ ਇੱਕੋ ਚੇਲਾ, ਜਿਸ ਦਾ ਗੋਬਿੰਦ ਇੱਕੋ ਚੇਲਾ, ਬ੍ਰਹਮੰਡ ਖੰਡ ਵੇਖ ਵਿਖਾਈਆ। ਭਗਤਾਂ ਦਾ ਬਣ ਸੁਹੇਲਾ, ਭਗਵਾਨ ਹੋ ਕੇ ਦਿਆ ਕਮਾਈਆ। ਵਸਨ ਹਾਰਾ ਧਾਮ ਨਿਵੇਲਾ, ਨਿਰਾਕਾਰ ਸੱਚਾ ਸ਼ਹਿਨਸ਼ਾਹੀਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸੱਚ ਸਿੰਘਾਸਨ ਸੋਭਾ ਪਾਈਆ। ਸਿੰਘਾਸਨ ਕਹੇ ਸਿੰਘਾਸਨ ਕਹੇ ਮੇਰਾ ਉਸ ਦੇ ਨਾਲ ਮਿਲਾਪ, ਜੋ ਮਿਲ ਕੇ ਵਿਛੜ ਕਦੇ ਨਾ ਜਾਈਆ। ਜਿਸ ਦਾ ਦੋ ਜਹਾਨ ਪ੍ਰਤਾਪ, ਜਿਸ ਦਾ ਦੋ ਜਹਾਨ ਪ੍ਰਤਾਪ, ਪਰਤ ਕੇ ਆਪਣਾ ਫੇਰਾ ਪਾਈਆ। ਸਦਾ ਸੁਹੇਲਾ ਵਸੇ ਸਾਥ, ਸਦਾ ਸੁਹੇਲਾ ਵਸੇ ਸਾਥ, ਧੁਰ ਦਾ ਸੰਗ ਬਣਾਈਆ। ਸਦਾ ਨਜ਼ਰੀ ਆਵੇ ਸਾਖਿਆਤ, ਸਦਾ ਨਜ਼ਰੀ ਆਵੇ ਸਾਖਿਆਤ, ਸਨਮੁਖ ਸਨਮੁਖ ਬੈਠਾ ਹਰ ਰਘੁਰਾਈਆ। ਧੁਰ ਦੀ ਦਿੰਦਾ ਰਹੇ ਸੁਗਾਤ, ਧੁਰ ਦੀ ਦਿੰਦਾ ਰਹੇ ਸੁਗਾਤ, ਨਾ ਭੰਡਾਰਾ ਇੱਕ ਵਰਤਾਈਆ। ਮੈਂ ਖਾਲੀ ਹੋਵਾਂ ਨਾ ਕਦੀ ਦਿਵਸ ਰਾਤ, ਮੈਂ ਖਾਲੀ ਹੋਵਾਂ ਨਾ ਕਦੀ ਦਿਵਸ ਰਾਤ, ਘੜੀ ਪਲ ਮੇਰੀ ਵੱਜਦੀ ਰਹੇ ਵਧਾਈਆ। ਮੇਰਾ ਉਸਦੇ ਨਾਲ ਬਣਿਆ ਸਾਕ, ਮੇਰਾ ਉਸਦੇ ਨਾਲ ਬਣਿਆ ਸਾਕ, ਜੋ ਸੱਜਣ ਇੱਕ ਖਵਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਧੁਰ ਦਾ ਸੰਗ ਇੱਕ ਬਣਾਈਆ। ਸਿੰਘਾਸਨ ਕਹੇ ਮੈਂ ਖੇਲ ਦਸਾਂ ਸੰਗੀਨ, ਸੰਗੜ ਨਜ਼ਰੀ ਆਈਆ। ਜਿਸ ਦਾ ਲੇਖਾ ਤ੍ਰੈ ਤਿਰ ਤੀਨ, ਤ੍ਰਿਪਤ ਰਿਆ ਕਰਾਈਆ।
ਵਡਿਆਈ ਦੇ ਕੇ ਉੱਤੇ ਜ਼ਮੀਨ, ਵਡਿਆਈ ਦੇ ਕੇ ਉੱਤੇ ਜ਼ਮੀਨ, ਫਰਸ਼ ਸ਼ੋਭਾ ਪਾਈਆ। ਭਗਤਾਂ ਦੇਵਨ ਹਾਰਾ ਯਕੀਨ, ਭਰੋਸਾ ਇੱਕ ਬੰਧਾਈਆ। ਮਿਸਾਲ ਮੇਟ ਜਲ ਮੀਨ, ਮਿਲਤ ਆਪਣੀ ਇੱਕ ਦੜਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਸੱਚ ਸਿੰਘਾਸਣ ਸਦਾ ਸਦਾ ਸਦ ਬੈਠਾ ਸੋਭਾ ਪਾਈਵਾ। ਸਿੰਘਾਸਨ ਕਹੇ ਮੈਂ ਕਦੇ ਨਾ ਹੋਵਾਂ ਖਾਲੀ, ਸਿੰਘਾਸਨ ਕਹੇ ਮੈਂ ਕਦੇ ਨਾ ਹੋਵਾਂ ਖਾਲੀ, ਖਾਲਕ ਖਲਕ ਦਿਆ ਸਮਝਾਈਆ। ਮੇਰਾ ਮਾਲਕ ਇੱਕੋ ਵਾਲੀ, ਵਲੀਆਂ ਦਾ ਵਲੀਆਂ ਦਾ ਵਲੀ ਬੇਪਰਵਾਹੀਆ। ਜੋ ਸੱਚ ਦੁਆਰੇ ਸਾਚੀ ਸੱਚ ਕਰੇ ਪ੍ਰਿਤਪਾਲੀ, ਸਭ ਦਾ ਇੱਕ ਗੁਸਾਈਆ। ਇੱਥੇ ਉਥੇ ਦੋ ਜਹਾਨਾਂ, ਅੰਦਰ ਬਾਹਰ ਗੁਪਤ ਜ਼ਾਹਰ, ਜੰਗਲ ਜੂ ਉਜਾੜ, ਪਹਾੜ ਕਰੇ ਰਖਵਾਲੀ, ਟਿੱਲੇ ਪਰਬਤ ਹੋਏ ਸਹਾਈਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਵੇਖੇ ਜੋਤ ਅਕਾਲੀ, ਅਕਲ ਕਲ ਆਪਣੀ ਖੇਲ ਖਿਲਾਈਆ। ਬਾਣੀ ਪੜ੍ਹਦਿਆਂ ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਹਜ਼ੂਰ ਸਾਹਿਬ ਸਾਹਿਬ ਪਾਸੋਂ, ਪਿਆਰੀ ਹਰ ਸੰਗਤ ਪਾਸੋਂ ਖਿਮਾ ਦੀ ਜਾਚਕ ਹਾਂ। ਪਿਆਰੀ ਹਰ ਸੰਗਤ ਜੀ, ਸ਼ਬਦੀ ਜੈਕਾਰੇ ਦਾ ਸਾਥ ਦੇਣਾ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।